ਇਹ ਟੋਲ ਦੇ ਨਾਂ ਐ ਸਾਲ ਦੇ ਵਿੱਚ ਤਿੰਨ ਵਾਰੀ ਰੇਟ ਵਧੇ ਨੇ ਇਹ ਵਧੇ ਰੇਟਾਂ ਨੂੰ ਮੁੱਕ ਰੱਖ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜੱਥੇਬੰਦੀਆਂ ਵੱਲੋਂ ਪੀਕੇਜੂ ਦਬਾਵਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ ਜੀ ਕੀ ਲੱਗਦਾ ਜੀ ਟੋਲ ਨੂੰ ਫ੍ਰੀ ਕੀਤਾ ਪਿਛਲੇ ਦਿਨੀ ਕਾਲ ਵੀ ਦਿੱਤੀ ਆ ਤੁਸੀਂ ਪਰ ਅੱਜ ਟੋਲ ਫ੍ਰੀ ਕਰ ਦਿੱਤਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਸੀ ਉਸ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਆ ਐਨਐਚਈ ਨੂੰ ਵੀ ਮੰਗ ਪੱਤਰ ਭੇਜਿਆ ਸੀ ਵੀ ਰੇਟ ਬਹੁਤ ਜ਼ਿਆਦਾ ਵਧ ਰਹੇ ਨੇ ਕਿਹੜਾ ਸਰਕਾਰ ਦਾ ਇਹੋ ਜਿਹਾ ਬਜਟ ਆ ਜਿਹੜਾ ਇਸੇ ਟੋਲ ਦੇ ਉੱਪਰ ਪੈ ਰਿਆ ਕਾ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਪ੍ਰਕਿਰਿਆ ਸਾਨੂੰ ਦੇ ਰਹੇ ਆਂ ਜਿਹੜਾ ਕਰਕੇ ਤੁਸੀਂ ਹਰ ਰੋਜ਼ ਇਹ ਟੋਲ ਦੇ ਰੇਟ ਵਧਾ ਰਹੇ ਆਂ ਤੁਸੀਂ ਇਸ ਕਰਕੇ ਇਹ ਨਾ ਸਹਿਣਯੋਗ ਆ ਤੇ ਜਿਹੜਾ ਕਿ ਲੋਕਾਂ ਦੀ ਜੇਬ ਤੇ ਵੱਡਾ ਢਾਕਾ ਪੈ ਰਿਆ ਔਰ ਅਸੀਂ ਇਹ برداشت ਨਹੀਂ ਕਰ ਸਕਦੇ ਹਾਲਾਂਕਿ ਸਾਡੀਆਂ ਕਿਸਾਨਾਂ ਦੀਆਂ ਗੱਡੀਆਂ ਜਿਹੜੀਆਂ ਲੰਘਦੀਆਂ ਨੇ ਨਗਾਹ ਦਿੰਦਿਆਂ ਟੋਲ ਵਾਲੇ ਪਰ ਫਿਰ ਵੀ ਕਿਤੇ ਨਾ ਕਿਤੇ ਪਬਲਿਕ ਨੂੰ ਮੋਖ ਰੱਖ ਕੇ ਅਸੀਂ ਇਹ ਕਿਹੜਾ ਫੈਸਲਾ ਲਿਆ ਉਹ ਕੀ ਲੱਗਦਾ ਜਿਹੜੀ ਤੁਹਾਡੇ ਕੋਲ ਕਿੰਨੇ ਕਿੰਨੇ ਗਰੇਟਾਂ ਦੇ ਵਿੱਚ ਅਗਰ ਗੱਲ ਕਰੀਏ ਤੁਸੀਂ ਜ਼ਿਕਰ ਕਰ ਰਹੇ ਸੀ ਕਿੰਨੇ ਕਿੰਨੇ ਰੇਟਾਂ ਚ ਇੱਤਹਾ ਹੈ ਅਸੀਂ ਵੀ ਇਹ ਗੱਲ ਕਹਿੰਦੇ ਆ ਜੀ ਇਹ ਦੋ ਸਾਲ ਹੋ ਗਏ ਬੰਦਿਆ ਪੂਰੀ ਹੋਈ ਨੂੰ ਇਹ ਟੋਲੀ ਫ੍ਰੀ ਬੰਦ ਹੋਣਾ ਚਾਹੀਦਾ ਅਗਰ ਇਹ ਗਵਰਨਮੈਂਟ ਬੰਦ ਨਹੀਂ ਕਰਦੀ ਤਾਂ ਜਿਹੜਾ ਪੁਰਾਣਾ ਰੇਟ ਸੀ 150 ਰੁਪਿਆ 150 ਰੁਪਏ ਚ 24 ਘੰਟੇ ਦੀ ਪਰਚੀ ਕੱਟਦੇ ਸੀ ਤਿੰਨ ਚਾਰ ਵਾਰੀ ਆ ਜਾਈ ਜਾਂਦਾ ਸੀ ਹੁਣ 430 ਦੀ ਪਰਚੀ ਤੇ ਇੱਕ ਪਾਸਾ ਹੁੰਦਾ ਵਾਪਸੀ ਹੋਣਾ 430 ਫੇਰ ਦੇ ਦਿਓ ਇਹ ਫਾਸਟੈਗ ਨਹੀਂ ਹੈਗਾ ਦੇ ਬਾਸ ਟੈਗ ਤੇ ਆ ਤੇ ਫਿਰ ਬੰਦਾ ਲੰਗਦਾ ਵਾ ਉਸ ਤਰ੍ਹਾਂ ਨੰਗਣ ਨਹੀਂ ਦਿੰਦਾ ਤਾਂ ਜੀ ਤੁਹਾਡੇ ਕੋਲੋਂ ਐਲਾਨ ਕੀਤਾ ਗਿਆ ਸ਼ਨੀਵਾਰ ਤੱਕ ਗੱਲਬਾਤ ਨਹੀਂ ਕੋਈ ਹੋਈ ਟੋਲ ਕਲਾਜ ਆ ਲਿਆ ਮੈਂ ਨਹੀਂ ਸਾਡੀ ਕੋਈ ਨਹੀਂ ਹੋਈ ਇਹ ਮੇਰੇ ਸਾਥੀ ਜਥੇਬੰਦੀ ਨੇ ਕਿੰਨੇ ਦਿਨਾਂ ਲਈ ਤੁਸੀਂ ਇਹ ਟੋਲ ਤੇ ਬੈਠੇ ਰਹੋਗੇ ਜਿੰਨਾ ਚਿਰ ਸਾਡੇ ਰੇਟ ਨਹੀਂ ਕੱਟ ਅਸੀਂ ਟੋਲ ਫ੍ਰੀ ਕਰ ਦਿੱਤਾ ਗਿਆ ਹੈ ਜੀ ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ ਜਿਵੇਂ ਪ੍ਰਧਾਨ ਦਿਲਬਾਖ ਸਿੰਘ ਗਿੱਲ ਉਹਨਾਂ ਨੇ ਦੱਸਿਆ ਆਪ ਜੀ ਨੂੰ ਸੰਖੇਪ ਵਿੱਚ ਤੇ ਅਸੀਂ ਉਦੋਂ ਤੱਕ ਇੱਥੋਂ ਉੱਠਾਂਗੇ ਨਹੀਂ ਅਸੀਂ ਟੋਲ ਫ੍ਰੀ ਚੱਲੂਗਾ ਜੀ ਇਹ ਕੀ ਲੱਗਦਾ ਜੀ ਡਿਮਾਂਡ ਜਿਹੜੀ ਐ ਕਿਆ ਜਾ ਰਿਹਾ ਕਿਸਾਨ ਨੰਨੇ ਜਾਂਦੇ ਨੇ ਪਰ ਲੋਕ ਨੇ ਲੋਕਾਂ ਦੇ ਹਿੱਤ ਨੂੰ ਦੇਖਦੇ ਆ ਲੋਕਾਂ ਦੇ ਦੇਖੋ ਜੀ ਕਿਸਾਨ ਜਥੇਬੰਦੀਆਂ ਲੋਕਾਂ ਨੂੰ ਅੱਜ ਸਾਰੀ ਗੱਲ ਦੀ ਸਮਝ ਆ ਗਈ ਪਹਿਲਾਂ ਸਰਕਾਰਾਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਵੀ ਕਿਸਾਨ ਜਥੇਬੰਦੀਆਂ ਇਹ ਇਹ ਰਲਦੀਆਂ ਦੀ ਜੀ ਇਹ ਹਰੇਕ ਜਗ੍ਹਾ ਧਰਨਾ ਲਾ ਲੈਂਦੀਆਂ ਨੇ ਲੋਕਾਂ ਨੂੰ ਬੜਾ ਡੀਮੋਟੀਵੇਟ ਕੀਤਾ ਗਿਆ ਪਰ ਅੱਜ ਲੋਕ ਬਹੁਤ ਸਮਝਦਾਰ ਆ ਲੋਕਾਂ ਨੇ ਆ ਇਲੈਕਸ਼ਨ 'ਚ ਜਵਾਬ ਵੀ ਦੇ ਦਿੱਤਾ ਸਰਕਾਰ ਨੂੰ ਔਰ ਲੋਕੀ ਸਮਝ ਗਏ ਆ ਔਰ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਜਿਹੜੀ ਕਿਸਾਨ ਜਥੇਬੰਦੀਆਂ ਇਹ ਲੋਕ ਹਿੱਤ ਲਈ ਕੰਮ ਹਮੇਸ਼ਾ ਕਰਦੀਆਂ ਆਈਆਂ ਤੇ ਅਸੀਂ ਵੀ ਕਰਦੇ ਰਹਾਂਗੇ